ਹਾਂਜੀ, ਇੱਕ ਵਾਰ ਫਿਰ ਹਾਜ਼ਰ ਹਾਂ। ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਤੁਹਾਨੂੰ ਇਹਨਾਂ ਵੀਡੀਓਜ਼ ਦੇ ਜ਼ਰੀਏ ਘਰ ਦੇ ਵਿੱਚ ਹੀ ਜੋ ਸਾਡੇ ਕੋਲ ਚੀਜ਼ਾਂ ਉਪਲਬਧ ਹੁੰਦੀਆਂ, ਉਹਨਾਂ ਦੇ ਨਾਲ ਹੀ ਕਈ ਤਰ੍ਹਾਂ ਦੀ ਹੋਮ ਰੈਮੇਡੀਜ਼ ਦੱਸਣ ਦੀ ਕੋਸ਼ਿਸ਼ ਕਰਾਂ। ਅੱਜ ਗੱਲ ਆਪਾਂ ਕੱਚੇ ਨਾਰੀਅਲ ਬਾਰੇ ਕਰਾਂਗੇ। ਕੱਚੇ ਕੱਚੇ ਨਾਰੀਅਲ ਦੇ ਢੇਰ ਸਾਰੇ ਫਾਇਦੇ ਨੇ। ਖਾਣ ਨੂੰ ਤਾਂ ਇਹ ਸਾਨੂੰ ਬਹੁਤ ਟੇਸਟੀ ਲੱਗਦਾ ਹੀ ਹੈ ਨਾਰੀਅਲ। ਕੱਚੇ ਨਾਰੀਅਲ ਦੀ ਜੋ ਚਟਨੀ ਵੀ ਬਣਾਈ ਜਾਂਦੀ ਹੈ, ਉਹ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਅਲੱਗ-ਅਲੱਗ ਵਿਅੰਜਨਾਂ ਦੇ ਨਾਲ ਅਸੀਂ ਉਸ ਨੂੰ ਖਾ ਸਕਦੇ ਹਾਂ, ਪਰ ਸਵਾਦ ਦੇ ਨਾਲ-ਨਾਲ ਕੱਚਾ ਨਾਰੀਅਲ ਸਾਡੇ ਸਿਹਤ ਦੇ ਲਈ ਬਹੁਤ ਜ਼ਿਆਦਾ ਗੁਣਕਾਰੀ ਹੈ। ਕਈ ਤਰ੍ਹਾਂ ਦੇ ਹੈਲਥ ਇਸ਼ੂਸ ਵਿੱਚ ਇਹ ਸਾਡੀ ਮਦਦ ਕਰਦਾ ਹੈ ਤੇ ਮੈਂ ਇਸੇ ਦੇ ਬਾਰੇ ਅੱਜ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਤੁਸੀਂ ਕੱਚਾ ਨਾਰੀਅਲ ਵੀ ਡੇਲੀ ਜੋ ਹੈ ਅਗਰ ਖਾਂਦੇ ਹੋ, ਕਿਸ ਤਰ੍ਹਾਂ ਦੇ ਹੈਲਥ ਇਸ਼ੂਸ ਤੋਂ ਤੁਹਾਨੂੰ ਜੋ ਹੈ ਰਾਹਤ ਮਿਲ ਸਕਦੀ ਹੈ। ਸਭ ਤੋਂ ਪਹਿਲਾਂ ਇਹ ਜਾਣ ਲਓ ਜੀ, ਕੱਚੇ ਨਾਰੀਅਲ ਤੋਂ ਸਾਨੂੰ ਮਿਲ ਕੀ ਕੁਝ ਰਿਹਾ ਹੈ। ਸਵਾਦ ਤਾਂ ਮਿਲ ਰਿਹਾ, ਅਸੀਂ ਸਾਰੇ ਜਾਣਦੇ ਹਾਂ, ਪਰ ਇਸ ਦੇ ਇਲਾਵਾ ਕੱਚੇ ਨਾਰੀਅਲ ਦੇ ਵਿੱਚ copper, selenium, zinc, iron, phosphorus, potassium ਅਤੇ ਮੈਗਨੀਸ਼ੀਅਮ ਬਹੁਤ ਅੱਛੀ ਮਾਤਰਾ ਵਿੱਚ ਤੁਹਾਨੂੰ ਮਿਲ ਜਾਂਦਾ ਹੈ। ਤੇ ਪੋਟਾਸ਼ੀਅਮ ਅਤੇ ਮੈਗਨੀਸ਼ੀਅਮ, ਇਹ ਦੋ ਚੀਜ਼ਾਂ ਤਾਂ ਤੁਸੀਂ ਇਹ ਸਮਝ ਲਓ ਕਿ ਅਗਰ ਜਿੱਥੇ ਵੀ ਤੁਹਾਨੂੰ ਮਿਲ ਰਿਹਾ ਹੈ, ਤੁਸੀਂ ਖਾ ਰਹੇ ਹੋ, ਜਿਨ੍ਹਾਂ ਨੂੰ ਵੀ high bp ਦੀ ਪ੍ਰੋਬਲਮ ਹੈ, ਉੱਥੇ ਇਹ ਅੱਛਾ ਰਹਿਣ ਵਾਲਾ ਹੈ। ਪਰ ਹਮੇਸ਼ਾ ਕੁਆਂਟੀਟੀ ਤੇ ਧਿਆਨ ਸਾਨੂੰ ਦੇਣਾ ਚਾਹੀਦਾ ਹੈ। ਇਹ ਨਹੀਂ ਕਿ ਕਿਸੇ ਚੀਜ਼ ਦਾ ਸਾਨੂੰ ਫਾਇਦਾ ਪਤਾ ਲੱਗ ਗਿਆ ਤੇ ਅਸੀਂ ਉਸ ਨੂੰ ਬਹੁਤ ਜ਼ਿਆਦਾ ਖਾ ਰਹੇ ਹਾਂ। ਬੜੀ ਹੀ ਥੋੜੀ ਕੁਆਂਟੀਟੀ ਦੇ ਵਿੱਚ ਖਾਣਾ ਹੁੰਦਾ ਹੈ ਤਾਂ ਕਿ ਸਿਰਫ ਉਸਦੇ ਸਾਨੂੰ ਫਾਇਦੇ ਮਿਲ ਸਕਣ, ਪਰ ਓਵਰ ਅਸੀਂ ਖਾ ਕੇ ਉਸਦਾ ਨੁਕਸਾਨ ਨਾ ਕਿਤੇ ਬਣਾ ਲਈਏ, ਚੰਗੀ ਚੀਜ਼ ਆ। ਸੋ ਹੱਡੀਆਂ ਦੀ ਅਗਰ ਆਪਾਂ ਗੱਲ ਕਰ ਲਈਏ, ਜਿਨ੍ਹਾਂ ਦੀਆਂ ਅਗਰ ਹੱਡੀਆਂ ਕਮਜ਼ੋਰ ਨੇ ਤਾਂ ਉਹ ਵੀ ਜੋ ਕੱਚਾ ਨਾਰੀਅਲ ਹੁੰਦਾ ਉਸਦਾ ਇੱਕ ਟੁਕੜਾ ਤੁਸੀਂ ਅਗਰ ਦਿਨ ਦੇ ਵਿੱਚ ਖਾਂਦੇ ਹੋ ਤਾਂ ਤੁਹਾਡੀ ਹੱਡੀਆਂ ਨੂੰ ਮਜ਼ਬੂਤੀ ਮਿਲਦੀ ਹੈ, ਕਿਉਂਕਿ ਜਿੰਨੇ ਵੀ ਮਿਨਰਲਸ ਦੀ ਮੈਂ ਗੱਲ ਕੀਤੀ ਹੈ, ਸਾਰੇ ਮਿਨਰਲਸ ਰਲ ਕੇ ਜੋ ਹੈ ਸਾਡੀ ਬੋਨ ਹੈਲਥ ਲਈ ਵਰਦਾਨ ਤੋਂ ਘੱਟ ਨਹੀਂ ਹੁੰਦੇ। ਸਾਡੀ ਜਿਹੜੀ ਹੱਡੀਆਂ ਬਣਦੀਆਂ ਨੇ, ਸਾਰੇ ਮਿਨਰਲਸ ਤੋਂ ਮਿਲ ਕੇ ਹੀ ਬਣੀਆਂ ਹੁੰਦੀਆਂ। ਤੇ ਲੇਕਿਨ ਅੱਜ ਕੱਲ ਦਾ ਜਿਹੜਾ ਸਾਡਾ ਖਾਣ ਪੀਣ ਦਾ ਤਰੀਕਾ ਬਣਿਆ ਨਾ, ਉਸਦੇ ਵਿੱਚ ਇਹ ਮਿਨਰਲਸ ਪੂਰੇ ਹੋ ਹੀ ਨਹੀਂ ਪਾਉਂਦੇ। ਇਸ ਲਈ ਸਾਨੂੰ ਆਪਣੇ ਖਾਣੇ ਪੀਣੇ ਵਿੱਚ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ ਕਿ ਮਿਨਰਲਸ ਔਰ ਵਿਟਾਮਿਨਸ ਜਿਹੜੀ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਨੇ, ਜ਼ਰੂਰ ਸਾਡੀ ਡਾਈਟ ਵਿੱਚ ਪੂਰੇ ਹੁੰਦੇ ਰਹਿਣ। ਇਮਿਊਨਿਟੀ ਦੀ ਗੱਲ ਕਰ ਲਈਏ, ਇਮਿਊਨਿਟੀ ਸਟਰੋਂਗ ਹੋਏਗੀ ਹੀ ਜਦੋਂ ਅੱਛੇ ਵਿਟਾਮਿਨਸ ਔਰ ਮਿਨਰਲ ਸਾਡੀ ਡਾਈਟ ਵਿੱਚ ਨੇ। ਸੋ ਜਿਨ੍ਹਾਂ ਦੀ ਵੀ ਇਮਿਊਨਿਟੀ ਨੂੰ ਲੈ ਕੇ ਪ੍ਰੋਬਲਮ ਰਹਿੰਦੀ ਹੈ, ਉਹ ਵੀ ਅਗਰ ਇੱਕ ਟੁਕੜਾ ਦਿਨ ਦੇ ਵਿੱਚ ਤੁਸੀਂ ਕੱਚਾ ਨਾਰੀਅਲ ਖਾਂਦੇ ਹੋ ਤਾਂ ਤੁਹਾਨੂੰ ਤੁਹਾਡੀ ਇਮਿਊਨਿਟੀ ਇਸ ਦੇ ਨਾਲ ਸਟਰੋਂਗ ਰਹਿਣ ਵਾਲੀ ਹੈ, ਕਿਉਂਕਿ ਜਦੋਂ ਵੀ ਮੌਸਮ ਬਦਲਦਾ ਹੈ ਤਾਂ ਉਦੋਂ ਕਈ ਜੋ ਹੈ ਬਿਮਾਰ ਹੋ ਜਾਂਦੇ ਨੇ, ਕਈਆਂ ਨੂੰ ਬੁਖਾਰ ਹੋ ਜਾਂਦਾ ਹੈ, ਛਿੱਕਾਂ ਲੱਗ ਜਾਂਦੀਆਂ, ਗਲਾ ਖਰਾਬ ਹੋ ਜਾਂਦਾ, ਖਾਂਸੀ ਹੋ ਜਾਂਦੀ ਹੈ, ਕੋਲਡ ਹੋ ਜਾਂਦੀ ਹੈ। ਤਾਂ ਉਹ ਮਤਲਬ ਇਹੀ ਹੁੰਦਾ ਹੈ ਕਿ ਤੁਹਾਡੀ ਇਮਿਊਨਿਟੀ ਕਿਤੇ ਨਾ ਕਿਤੇ ਵੀਕ ਹੈ। ਸੋ ਤੁਸੀਂ ਕੱਚਾ ਨਾਰੀਅਲ ਵੀ ਜੋ ਹੈ ਇੱਕ ਟੁਕੜਾ ਡੇਲੀ ਖਾ ਸਕਦੇ ਹੋ। motapa ਦੀ ਗੱਲ ਕਰੀਏ, ਦੇਖੋ motapa ਤੋਂ ਅਕਸਰ ਕਈ ਲੋਕ ਪਰੇਸ਼ਾਨ ਹੁੰਦੇ ਨੇ ਤੇ ਜੇਕਰ ਤੁਸੀਂ ਰੈਗੂਲਰ ਕੱਚਾ ਨਾਰੀਅਲ ਇੱਕ ਟੁਕੜਾ ਦਿਨ 'ਚ ਖਾਂਦੇ ਹੋ ਤਾਂ ਇਸ ਵਿੱਚ ਫਾਈਬਰ ਅੱਛੀ ਮਾਤਰਾ ਦੇ ਵਿੱਚ ਤੁਹਾਨੂੰ ਮਿਲ ਜਾਂਦਾ ਹੈ, ਜਿਸ ਦੇ ਨਾਲ ਤੁਹਾਨੂੰ ਭੁੱਖ ਵੀ ਘੱਟ ਲੱਗੇਗੀ, ਤੁਹਾਡਾ ਮੈਟਾਬੋਲਿਜ਼ਮ ਜੋ ਹੈ ਅੱਛਾ ਰਹੇਗਾ ਤੇ ਜਿਸ ਦੇ ਨਾਲ ਫੈਟ ਬਰਨ ਵੀ ਹੁੰਦਾ ਰਹਿੰਦਾ ਹੈ। ਤੇ ਸਾਨੂੰ ਹਮੇਸ਼ਾ ਹੀ ਅਜਿਹੀਆਂ ਚੀਜ਼ਾਂ ਦਿਨ ਦੇ ਵਿੱਚ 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 ਥੋੜੀ ਥੋੜੀ ਦੇਰ ਬਾਅਦ ਖਾਣੀਆਂ ਚਾਹੀਦੀਆਂ ਜਿਸ ਦੇ ਵਿੱਚ ਸਾਨੂੰ ਫਾਈਬਰ ਮਿਲਦਾ ਰਹੇ, ਜਿਸ ਦੇ ਨਾਲ ਸਾਡਾ ਮੈਟਾਬੋਲਿਜ਼ਮ ਬੂਸਟ ਹੋਵੇ, ਤਾਂ ਫੈਟ ਬਰਨ ਤੁਹਾਡਾ ਆਪਣੇ ਆਪ ਹੁੰਦਾ ਹੀ ਰਹੇਗਾ। ਕਮਜ਼ੋਰੀ, ਵੀਕਨੈਸ ਦੀ ਗੱਲ ਕਰ ਲਈਏ, ਕਈਆਂ ਨੂੰ ਲਗਾਤਾਰ ਬਹੁਤ ਹੀ ਜ਼ਿਆਦਾ ਵੀਕਨੈਸ ਫੀਲ ਹੁੰਦੀ ਰਹਿੰਦੀ ਹੈ ਆਪਣੀ ਬਾਡੀ ਦੇ ਵਿੱਚ।
ਕੋਈ ਕੰਮ ਥੋੜਾ ਜਿਹਾ ਕੰਮ ਕਰਦੇ ਆ, thkawat ਬਹੁਤ ਜ਼ਿਆਦਾ ਹੋ ਜਾਂਦੀ ਹੈ, ਤਾਂ ਉਹ ਵੀ ਕੱਚੇ ਨਾਰੀਅਲ ਦਾ ਇੱਥੇ ਫਾਇਦਾ ਲੈ ਸਕਦੇ ਨੇ। ਜਿਨ੍ਹਾਂ ਦੀ ਯਾਦਦਾਸ਼ਤ ਕਮਜ਼ੋਰ ਹੋ ਗਈ ਹੈ, ਮੈਮਰੀ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ ਹੈ, ਉਹ ਵੀ ਜੋ ਹੈ ਕੱਚਾ ਨਾਰੀਅਲ ਖਾ ਸਕਦੇ ਨੇ। ਉਸ ਦੇ ਲਈ ਮੈਂ ਤੁਹਾਨੂੰ ਇੱਕ ਤਰੀਕਾ ਦੱਸਣ ਜਾ ਰਹੀ ਹਾਂ। ਤੁਸੀਂ ਜਿਹੜਾ ਕੱਚਾ ਨਾਰੀਅਲ ਹੈ ਉਸਦੇ ਵਿੱਚ ਬਦਾਮ, ਅਖਰੋਟ ਅਤੇ ਮਿਸ਼ਰੀ ਮਿਲਾ ਲਓ ਤੇ ਇਸ ਨੂੰ ਤੁਸੀਂ ਹਰ ਰੋਜ਼ ਖਾਓ। ਜਦੋਂ ਤੁਸੀਂ ਹਰ ਰੋਜ਼ ਇਹ ਚੰਗੀਆਂ ਚੀਜ਼ਾਂ ਮਿਲਾ ਕੇ ਖਾ ਰਹੇ ਹੋ, ਤੁਹਾਨੂੰ ਚੰਗੇ ਚੰਗੇ ਵਿਟਾਮਿਨਸ ਔਰ ਮਿਨਰਲਸ ਇੱਥੋਂ ਮਿਲ ਰਹੇ ਨੇ। ਫਿਰ ਤੋਂ ਗੱਲ ਕਰੂੰਗੀ, copper, selenium, iron, potassium, magnesium, zinc, phosphorus, ਇਹ ਸਾਰੀਆਂ ਚੀਜ਼ਾਂ ਜਦੋਂ ਮਿਲ ਰਹੀਆਂ, ਤੁਹਾਡੀ ਸਿਰਫ ਮੈਮਰੀ ਹੀ ਸਹੀ ਨਹੀਂ ਹੋਣ ਵਾਲੀ, ਇਸ ਦੇ ਨਾਲ ਤੁਹਾਡੀ ਬੋਨ ਹੈਲਥ, ਜੋ ਮੈਂ ਸ਼ੁਰੂ ਵਿੱਚ ਵੀ ਗੱਲ ਕੀਤੀ, ਓਵਰਆਲ ਹੈਲਥ ਦੇ ਉੱਪਰ ਤੁਹਾਡਾ ਬੜਾ ਹੀ ਪੋਜ਼ਿਟਿਵ ਇਫੈਕਟ ਇਸ ਦੇ ਨਾਲ ਪੈਣ ਵਾਲਾ ਹੈ। ਇੱਕ ਹੋਮ ਰੈਮੇਡੀ ਤੁਹਾਨੂੰ ਮੈਂ ਇਹ ਗੱਲ ਕਰਦੀ ਹਾਂ ਕਿ ਕਈ ਵਾਰੀ ਕਿਸੇ ਨੂੰ ਉਲਟੀ ਵਰਗਾ ਫੀਲ ਹੋ ਰਿਹਾ ਹੁੰਦਾ ਹੈ, ਕੁਝ ਖਾਇਆ ਹੈ ਜਾਂਦਾ ਹੈ ਕਿ ਉਲਟੀ ਵਰਗਾ ਫੀਲ ਹੋ ਰਿਹਾ, ਤਬੀਅਤ ਖਰਾਬ ਹੋ ਗਈ ਹੈ, ਥੋੜਾ ਜਿਹਾ ਜੀ ਮਚਲਾ ਰਿਹਾ, ਉਲਟੀ ਲੱਗ ਰਹੀ ਹੈ, ਤਾਂ ਵੀ ਤੁਸੀਂ ਜੋ ਹੈ ਕੱਚਾ ਨਾਰੀਅਲ ਖਾਓਗੇ ਤਾਂ ਤੁਹਾਨੂੰ ਉਲਟੀ ਵਰਗੀ ਪ੍ਰੋਬਲਮ ਤੋਂ ਵੀ ਰਾਹਤ ਮਿਲ ਜਾਏਗੀ। cholesterol ਦੀ ਗੱਲ ਕਰ ਲਈਏ, ਕੱਚਾ ਨਾਰੀਅਲ ਜੋ ਹੈ ਤੁਹਾਡੇ cholesterol ਲੈਵਲ ਨੂੰ ਵੀ ਬੈਲੈਂਸ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ। ਸੋ ਆਪਣੇ ਖਾਣੇ ਦੇ ਵਿੱਚ ਤੁਸੀਂ ਕੱਚਾ ਨਾਰੀਅਲ ਜਾਂ ਫਿਰ ਜਿਹੜਾ ਨਾਰੀਅਲ ਦਾ ਤੇਲ ਹੁੰਦਾ ਹੈ ਉਸਦਾ ਵੀ ਇਸਤੇਮਾਲ ਕਰ ਸਕਦੇ ਹੋ, ਜਿਸ ਦੇ ਨਾਲ ਤੁਸੀਂ cholesterol ਨੂੰ ਕੰਟਰੋਲ ਕਰ ਸਕੋ। ਤਾਂ ਮੈਂ ਇੱਥੇ ਤੁਹਾਨੂੰ ਦੱਸ ਦੇਵਾਂ ਕਿ ਕੋਈ ਵੀ ਆਪਾਂ ਜਦੋਂ ਐਨੀਮਲ ਫੂਡ ਖਾਂਦੇ ਆ ਤਾਂ ਉਸ ਤੋਂ ਸਾਨੂੰ ਜੋ ਹੈ cholesterol ਮਿਲ ਰਿਹਾ ਹੁੰਦਾ ਹੈ, ਤੇ ਐਨੀਮਲ ਫੂਡ ਦੀ ਜੇ ਆਪਾਂ ਗੱਲ ਕਰਦੇ ਹਾਂ, ਦੇਸੀ ਘਿਓ ਵੀ ਸਾਨੂੰ ਪਸ਼ੂਆਂ ਤੋਂ ਮਿਲ ਰਿਹਾ ਹੈ, ਕਿਉਂਕਿ ਪਸ਼ੂਆਂ ਤੋਂ ਅਸੀਂ ਦੁੱਧ ਲੈਂਦੇ ਹਾਂ, ਮਲਾਈ, ਮੱਖਣ ਕੱਢਦੇ ਹਾਂ ਤੇ ਉਸ ਤੋਂ ਬਾਅਦ ਹੀ ਦੇਸੀ ਘਿਓ ਬਣਦਾ ਹੈ। ਤਾਂ ਦੇਸੀ ਘਿਓ ਵੀ ਨਹੀਂ ਖਾਣਾ ਉਹਨਾਂ ਨੇ ਜਿਨ੍ਹਾਂ ਨੂੰ cholesterol ਦੀ ਪ੍ਰੋਬਲਮ ਹੈ, ਉੱਥੋਂ ਵੀ ਤੁਹਾਨੂੰ cholesterol ਮਿਲ ਰਿਹਾ। ਪਰ ਜਿੰਨਾ ਵੀ ਅਸੀਂ ਪਲਾਂਟ ਬੇਸਡ ਫੂਡ ਖਾਵਾਂਗੇ ਉਸ ਤੋਂ ਬਿਲਕੁਲ ਵੀ ਤੁਹਾਨੂੰ cholesterol ਨਹੀਂ ਮਿਲ ਰਿਹਾ, ਸਿਰਫ ਸਾਡਾ ਬਾਡੀ ਦਾ ਹੀ cholesterol ਹੁੰਦਾ ਹੈ। ਸੋ ਜਿਨ੍ਹਾਂ ਨੂੰ ਵੀ cholesterol ਦੀ ਪ੍ਰੋਬਲਮ ਹੈ, ਪਲਾਂਟ ਬੇਸਡ ਫੂਡ ਹੀ ਖਾਣ ਤਾਂ ਕਿ ਤੁਹਾਨੂੰ ਆਪਣੀ ਬਾਡੀ ਤੋਂ ਇਲਾਵਾ ਬਾਹਰੋਂ ਕੋਈ ਵੀ cholesterol ਹੋਰ ਨਾ ਮਿਲੇ। ਸੋ ਜਿਨ੍ਹਾਂ ਨੂੰ ਸਰੀਰ ਦੀ ਗਰਮੀ, ਪੇਟ ਦੀ ਗਰਮੀ ਦੀ ਪ੍ਰੋਬਲਮ ਅਕਸਰ ਰਹਿੰਦੀ ਹੈ, ਉਹ ਨਾਰੀਅਲ ਦਾ ਪਾਣੀ, ਫਰੈਸ਼ ਨਾਰੀਅਲ ਦਾ ਪਾਣੀ, ਪੈਕਿੰਗ ਵਾਲੇ ਦੀ ਮੈਂ ਗੱਲ ਨਹੀਂ ਕਰ ਰਹੀ, ਪੈਕਿੰਗ ਵਾਲਾ ਨਹੀਂ ਬਿਲਕੁਲ ਵੀ, ਕਈ ਵਾਰੀ ਉਹਨਾਂ ਦੇ ਵਿੱਚ ਕੁਝ ਆਰਟੀਫੀਸ਼ੀਅਲ ਕਲਰਸ ਜਾਂ ਆਰਟੀਫੀਸ਼ੀਅਲ ਮਿੱਠਾ, ਸ਼ੂਗਰ ਜੋ ਹੈ ਐਡ ਕੀਤਾ ਗਿਆ ਹੁੰਦਾ। ਸੋ ਤੁਸੀਂ ਫਰੈਸ਼ ਨਾਰੀਅਲ ਦਾ ਪਾਣੀ ਅਗਰ ਪੀ ਰਹੇ ਹੋ, ਜਿਸ ਦੇ ਵੀ ਲਿਵਰ ਦੇ ਵਿੱਚ, ਪੇਟ ਦੇ ਵਿੱਚ ਗਰਮੀ ਹੈ, ਸਰੀਰ ਦੇ ਵਿੱਚ ਕੋਈ ਗਰਮੀ ਫੀਲ ਹੋ ਰਹੀ ਹੈ, ਤਾਂ ਤੁਸੀਂ ਜ਼ਰੂਰ ਫਰੈਸ਼ ਨਾਰੀਅਲ ਦਾ ਪਾਣੀ ਪੀਓ, ਤੁਹਾਨੂੰ ਬਹੁਤ ਆਰਾਮ ਮਿਲੇਗਾ। ਨੀਂਦ ਜਿਨ੍ਹਾਂ ਦੀ ਡਿਸਟਰਬ ਬਹੁਤ ਜ਼ਿਆਦਾ ਰਹਿੰਦੀ ਹੈ ਨਾ, ਕਿ ਰਾਤ ਨੂੰ ਨੀਂਦ ਹੀ ਨਹੀਂ ਆਉਂਦੀ, ਭਰਪੂਰ ਨੀਂਦ ਦੇ ਲਈ ਤੁਸੀਂ ਤਰਸ ਗਏ ਹੋ, ਤਾਂ ਤੁਸੀਂ ਜੋ ਹੈ ਆਪਣਾ ਰਾਤ ਦਾ ਖਾਣਾ ਜਦੋਂ ਖਾ ਲੈਂਦੇ ਹੋ, ਅੱਧੇ ਘੰਟੇ ਬਾਅਦ ਇੱਕ ਟੁਕੜਾ ਕੱਚਾ ਨਾਰੀਅਲ ਤੁਸੀਂ ਖਾ ਲਓਗੇ ਤਾਂ ਤੁਹਾਨੂੰ ਬਹੁਤ ਹੀ ਵਧੀਆ ਨੀਂਦ ਇਸ ਦੇ ਨਾਲ ਆਉਣ ਵਾਲੀ ਹੈ। ਜ਼ਰੂਰ ਇਹ ਨੁਸਖਾ ਤੁਸੀਂ ਅਪਣਾ ਕੇ ਵੀ ਦੇਖ ਸਕਦੇ ਹੋ। ਸੋ ਖਾਣਾ ਹੈ, ਖਾਣ ਦਾ ਤਰੀਕੇ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ। ਰਾਤ ਦੇ ਖਾਣੇ ਤੋਂ ਬਾਅਦ ਅੱਧਾ ਘੰਟਾ ਗੈਪ ਤੁਸੀਂ ਜ਼ਰੂਰ ਪਾਣਾ ਹੈ, ਕਿਉਂਕਿ ਕੱਚੇ ਨਾਰੀਅਲ ਦੇ ਵਿੱਚ ਫਾਈਬਰ ਦੀ ਮਾਤਰਾ ਵੀ ਹੁੰਦੀ ਹੈ ਜ਼ਿਆਦਾ। ਇਹ ਨਾ ਹੋਵੇ ਕਿ ਭਰ ਪੇਟ ਪਹਿਲਾਂ ਤੁਸੀਂ ਖਾਣਾ ਵੀ ਖਾ ਲਿਆ, ਉਸ ਤੋਂ ਬਾਅਦ ਨਾਲ ਦੀ ਨਾਲ ਨਾਰੀਅਲ ਵੀ ਕੱਚਾ ਖਾ ਲਿਆ, ਤਾਂ ਉਸ ਦੇ ਨਾਲ ਫਿਰ ਪੇਟ ਬਹੁਤ ਜ਼ਿਆਦਾ ਭਰਿਆ ਭਰਿਆ ਫੀਲ ਹੋਏਗਾ, ਕਿਉਂਕਿ ਕੱਚੇ ਨਾਰੀਅਲ ਦਾ ਆਪਣਾ ਫਾਈਬਰ ਵੀ ਹੈ। ਸੋ ਖਾਣਾ ਡਾਈਜੈਸਟ ਹੋ ਚੁੱਕਿਆ ਹੁੰਦਾ ਅੱਧੇ ਪੌਣੇ ਘੰਟੇ ਬਾਅਦ, ਉਦੋਂ ਤੁਸੀਂ ਇੱਕ ਟੁਕੜਾ ਕੱਚਾ ਨਾਰੀਅਲ ਜਿਹੜਾ ਹੈ ਉਹ ਖਾ ਸਕਦੇ ਹੋ। ਔਰ ਡਾਈਜੈਸ਼ਨ ਦੀ ਜਿਨ੍ਹਾਂ ਨੂੰ ਪ੍ਰੋਬਲਮ ਰਹਿੰਦੀ ਹੈ, ਪਾਚਨ ਤੰਤਰ ਨੂੰ ਲੈ ਕੇ ਜਿਨ੍ਹਾਂ ਦੀ ਵੀ ਪ੍ਰੋਬਲਮ ਰਹਿੰਦੀ ਹੈ, ਤੁਸੀਂ ਕੱਚਾ ਨਾਰੀਅਲ ਖਾਓਗੇ ਤਾਂ ਤੁਹਾਡਾ ਡਾਈਜੈਸ਼ਨ ਵੀ ਸਹੀ ਰਹਿਣ ਵਾਲਾ ਹੈ। ਇਸ ਦੇ ਨਾਲ ਤੁਹਾਨੂੰ ਜਿਹੜਾ ਫਾਈਬਰ ਮਿਲ ਰਿਹਾ ਹੈ, ਤੁਹਾਨੂੰ ਜਿਹੜੇ ਮਿਨਰਲਸ ਮਿਲ ਰਹੇ ਨੇ, ਵਿਟਾਮਿਨਸ ਮਿਲ ਰਹੇ ਨੇ, ਇਹ ਤੁਹਾਡੀ ਡਾਈਜੈਸ਼ਨ ਨੂੰ ਤਾਂ ਸਹੀ ਰੱਖਣਗੇ, ਓਵਰਆਲ ਤੁਹਾਡੀ ਹੈਲਥ ਇਸ ਦੇ ਨਾਲ ਬਹੁਤ ਹੀ ਅੱਛੀ ਹੋਣ ਵਾਲੀ ਹੈ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਨਾ ਤੇ ਜ਼ਰੂਰ ਅਗਰ ਤੁਸੀਂ ਵੀ ਕੋਈ ਆਪਣੇ ਵਿਚਾਰ ਦੱਸਣੇ ਚਾਹੋ, ਕੋਈ ਘਰੇਲਾ ਘਰੇਲੂ ਨੁਸਖਾ ਜੋ ਹੈ ਸਾਂਝਾ ਕਰਨਾ ਚਾਹੋ, ਤਾਂ ਤੁਸੀਂ ਵੀ ਜੋ ਹੈ ਮੈਨੂੰ ਈਮੇਲ ਦੇ ਜ਼ਰੀਏ ਜਾਂ ਕਮੈਂਟਸ ਦੇ ਵਿੱਚ ਵੀ ਆਪਣਾ ਵੀ ਕੋਈ ਤਰੀਕਾ, ਘਰੇਲੂ ਤਰੀਕਾ ਜੋ ਹੈ, ਘਰੇਲੂ ਨੁਸਖਾ ਜੋ ਹੈ ਸਾਂਝਾ ਕਰ ਸਕਦੇ ਹੋ, ਤਾਂ ਕਿ ਬਾਕੀਆਂ ਦੇ ਨਾਲ ਆਪਾਂ ਸਾਂਝਾ ਕਰੀਏ ਤੇ ਉਹ ਵੀ ਇਹਨਾਂ ਘਰੇਲੂ ਨੁਸਖਿਆਂ ਦਾ ਫਾਇਦਾ ਲੈ ਸਕਣ। ਸੋ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ, YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ। ਕਮਜ਼ੋਰੀ, ਵੀਕਨੈਸ ਦੀ ਗੱਲ ਕਰ ਲਈਏ, ਕਈਆਂ ਨੂੰ ਲਗਾਤਾਰ ਬਹੁਤ ਹੀ ਜ਼ਿਆਦਾ ਵੀਕਨੈਸ ਫੀਲ ਹੁੰਦੀ ਰਹਿੰਦੀ ਹੈ ਆਪਣੀ ਬਾਡੀ ਦੇ ਵਿੱਚ, ਕੋਈ ਕੰਮ ਥੋੜਾ ਜਿਹਾ ਕੰਮ ਕਰਦੇ ਆ thkawat ਬਹੁਤ ਜ਼ਿਆਦਾ ਹੋ ਜਾਂਦੀ ਹੈ, ਤਾਂ ਉਹ ਵੀ ਕੱਚੇ ਨਾਰੀਅਲ ਦਾ ਇੱਥੇ ਫਾਇਦਾ ਲੈ ਸਕਦੇ ਨੇ। ਜਿਨ੍ਹਾਂ ਦੀ ਯਾਦਦਾਸ਼ਤ ਕਮਜ਼ੋਰ ਹੋ ਗਈ ਹੈ, ਮੈਮਰੀ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ ਹੈ, ਉਹ ਵੀ ਜੋ ਹੈ ਕੱਚਾ ਨਾਰੀਅਲ ਖਾ ਸਕਦੇ ਨੇ। ਉਸ ਦੇ ਲਈ ਮੈਂ ਤੁਹਾਨੂੰ ਇੱਕ ਤਰੀਕਾ ਦੱਸਣ ਜਾ ਰਹੀ ਹਾਂ। ਤੁਸੀਂ ਜਿਹੜਾ ਕੱਚਾ ਨਾਰੀਅਲ ਹੈ ਉਸ ਦੇ ਵਿੱਚ ਬਦਾਮ, ਅਖਰੋਟ ਅਤੇ ਮਿਸ਼ਰੀ ਮਿਲਾ ਲਓ ਤੇ ਇਸ ਨੂੰ ਤੁਸੀਂ ਹਰ ਰੋਜ਼ ਖਾਓ। ਜਦੋਂ ਤੁਸੀਂ ਹਰ ਰੋਜ਼ ਇਹ ਚੰਗੀਆਂ ਚੀਜ਼ਾਂ ਮਿਲਾ ਕੇ ਖਾ ਰਹੇ ਹੋ, ਤੁਹਾਨੂੰ ਚੰਗੇ ਚੰਗੇ ਵਿਟਾਮਿਨਸ ਔਰ ਮਿਨਰਲਸ ਇੱਥੋਂ ਮਿਲ ਰਹੇ ਨੇ। ਫਿਰ ਤੋਂ ਗੱਲ ਕਰੂੰਗੀ, copper, selenium, iron, potassium, magnesium, zinc, phosphorus, ਇਹ ਸਾਰੀਆਂ ਚੀਜ਼ਾਂ ਜਦੋਂ ਮਿਲ ਰਹੀਆਂ, ਤੁਹਾਡੀ ਸਿਰਫ ਮੈਮਰੀ ਹੀ ਸਹੀ ਨਹੀਂ ਹੋਣ ਵਾਲੀ, ਇਸ ਦੇ ਨਾਲ ਤੁਹਾਡੀ ਬੋਨ ਹੈਲਥ, ਜੋ ਮੈਂ ਸ਼ੁਰੂ ਵਿੱਚ ਵੀ ਗੱਲ ਕੀਤੀ, ਓਵਰਆਲ ਹੈਲਥ ਦੇ ਉੱਪਰ ਤੁਹਾਡੇ ਬੜਾ ਹੀ ਪੋਜ਼ਿਟਿਵ ਇਫੈਕਟ ਇਸ ਦੇ ਨਾਲ ਪੈਣ ਵਾਲਾ ਹੈ।